ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਤੇ ਸਤਿਕਾਰਯੋਗ ਵੀਰ, ਭੈਣ, ਬਜ਼ੁਰਗ, ਮਾਤਾ ਭੈਣਾਂ ਨੂੰ ਸਤਿ ਸ੍ਰੀ ਅਕਾਲ। ਜਿਨ੍ਹਾਂ ਦੇ ਵੀ ਫੋਨ ਆਉਂਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਜਿਨ੍ਹਾਂ ਦੀਆਂ ਵੀ ਬੁਕਿੰਗਾਂ ਕੀਤੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅਸੀਂ ਚੂਚਾ ਦੇ ਚੁੱਕੇ ਹਾਂ ਜਾਂ ਜਿਨ੍ਹਾਂ ਦੀ ਹੁਣ ਬੁਕਿੰਗ ਹੋਈ ਹੋਈ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਬਹੁਤ ਹੀ ਪਿਆਰ ਦੇ ਰਹੇ ਹੋ। ਅਤੇ ਇਸ ਦੀ ਪੂਰੀ ਵੀਡੀਓ ਤੁਸੀਂ Grewal poultry king YouTube channel ਤੇ ਦੇਖ ਸਕਦੇ ਹੋ ਜੀ ਅਤੇ ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਪੇਜ ਤੇ ਦੇਖ ਸਕਦੇ ਹੋ। ਇੰਸਟਾ ਦਾ ਚੈਨਲ ਹੈ ਜੀ Grewal Poultry king. ਮੈਂ ਤੁਹਾਨੂੰ ਦੁਬਾਰਾ ਫੇਰ ਇੱਕ ਵਾਰੀ ਰਿਪੀਟ ਕਰਦੇ ਹਾਂ, ਗਰੇਵਾਲ ਪੋਲਟਰੀ ਕਿੰਗ ਸਾਡਾ YouTube ਦਾ ਚੈਨਲ ਹੈ, ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਪੇਜ ਹੈ ਜੀ ਤੇ Grewal Poultry king ਹੀ ਇੰਸਟਾ ਦਾ ਚੈਨਲ ਹੈ। ਸਾਰਿਆਂ ਤੇ ਆਪਣੀ ਵੀਡੀਓ ਪੈਂਦੀਆਂ ਨੇ ਜੀ। ਤੇ ਬਾਕੀ ਇੰਸਟਾ ਤੇ ਆਪਾਂ ਲਾਈਵ ਵੀ ਹੁੰਦੇ ਰਹਿੰਦੇ ਆ, ਹੁਣ YouTube ਤੇ ਵੀ ਲਾਈਵ ਹੋਇਆ ਕਰਾਂਗੇ। ਅਤੇ ਜਿਨ੍ਹਾਂ ਨੇ ਵੀ ਚੂਚਾ ਖਰੀਦਿਆ ਜਾਂ ਬੁਕਿੰਗ ਕਰਵਾਈ ਹੋਈ ਹੈ, ਧੰਨਵਾਦ ਹੈ। ਤੇ ਜਿਨ੍ਹਾਂ ਨੇ ਚੂਚਾ ਲੈਣਾ ਹੈ, ਤੁਹਾਨੂੰ ਇੱਕ ਦਿਨ ਤੋਂ ਲੈ ਕੇ ਡੇਢ ਮਹੀਨੇ ਤੱਕ ਦਾ ਚੂਚਾ ਵੀ ਮਿਲ ਜੂਗਾ ਜੀ, ਜਿੰਨੀ ਲੋੜ ਹੈ ਤੁਹਾਨੂੰ। ਅਸੀਂ ਮੈਂ ਕਹਿੰਦਾ ਵੀ ਥੋੜ੍ਹੇ ਤੋਂ ਸ਼ੁਰੂ ਕਰੋ। ਮੇਰੇ ਕੋਲੇ ਪੰਜ ਸੌ ਚੂਚੇ ਦੀ ਵੀ ਬੁਕਿੰਗ ਹੈ, ਮੇਰੇ ਕੋਲੇ ਦੋ ਹਜ਼ਾਰ ਚੂਚੇ ਦੀ ਵੀ ਬੁਕਿੰਗ ਹੈ, ਮੇਰੇ ਕੋਲੇ ਛੇ ਹਜ਼ਾਰ ਤੱਕ ਦੇ ਚੂਚੇ, ਪੰਜ ਹਜ਼ਾਰ ਤੱਕ ਦੀ ਵੀ ਆ ਬੁਕਿੰਗਾਂ ਆਉਂਦੀਆਂ ਨੇ, ਜਿੰਨੀ ਤੁਹਾਨੂੰ ਲੋੜ ਹੈ। ਉਹ ਵੀ ਜੇ ਮੈਂ ਕਿਸੇ ਦੀ ਪੰਜ ਹਜ਼ਾਰ ਚੂਚੇ ਦੀ ਬੁਕਿੰਗ ਕੀਤੀ ਹੈ ਤਾਂ ਮੈਂ ਉਹਨਾਂ ਤੋਂ ਜਾਣ ਕੇ ਬੈਕਗਰਾਉਂਡ ਸਾਰਾ ਪੁੱਛ ਕੇ ਫੇਰ ਉਹਨਾਂ ਦੀਆਂ ਬੁਕਿੰਗਾਂ ਕੀਤੀਆਂ ਨੇ। ਕਈ ਤਾਂ ਕੁਛ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ ਵੀਰ, ਉਹਨਾਂ ਦੀਆਂ ਬੁਕਿੰਗਾਂ ਵੱਡੀਆਂ ਕੀਤੀਆਂ ਨੇ ਪੰਜ ਛੇ ਹਜ਼ਾਰ ਚੂਚੇ ਦੀ। ਉਹ ਆਂਡਾ ਉਹਨਾਂ ਕੋਲੇ ਪਲੇਟਫਾਰਮ ਹੈਗਾ ਐਗ ਸੇਲ ਕਰਨ ਦਾ। ਤੇ ਹੁਣ ਜਿਹੜੇ ਨਵਾਂ ਸ਼ੁਰੂ ਕਰਨਾ ਜਿਨ੍ਹਾਂ ਨੇ, ਉਹਨਾਂ ਲਈ ਬੇਨਤੀ ਹੈ ਵੀ ਉਹ ਥੋੜ੍ਹੇ ਤੋਂ ਸ਼ੁਰੂ ਕਰਨ, ਕਿਸੇ ਦੀਆਂ ਗੱਲਾਂ 'ਚ ਆ ਕੇ ਵੱਡੇ ਪੱਧਰ 'ਤੇ ਨਹੀਂ ਸ਼ੁਰੂ ਕਰਨਾ ਤੁਸੀਂ। ਤੇ ਬਾਕੀ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਤੁਸੀਂ ਜਿਹੜਾ ਇਹ ਚੂਚਾ ਤੁਸੀਂ ਦੇਖ ਸਕ ਰਹੇ ਹੋ, ਇਹ ਸਾਰੇ ਦਾ ਸਾਰਾ ਆਪਣਾ ਸੇਲ, ਮਤਲਬ ਸੇਲ ਕਹਿ ਲਓ, ਇਹਦੀ ਸਾਰੇ ਦੀ ਬੁਕਿੰਗ ਆਪਣੀ ਹੋਈ ਹੋਈ ਹੈ, ਠੀਕ ਹੈ ਨਾ। ਸਾਰਾ ਚੂਚਾ ਆਪਣਾ ਇਹ ਬੁੱਕ ਕੀਤਾ ਗਿਆ ਹੈ, ਬੁਕਿੰਗ ਹੈ। ਤੇ ਵੱਡਾ ਚੂਚੇ ਦੀ ਵੀ ਆਪਾਂ ਡਿਲੀਵ ਆਹ ਬੁਕਿੰਗ ਕਰਦੇ ਹਾਂ ਤੇ ਛੋਟੇ ਦੀ ਵੀ ਕਰਦੇ ਹਾਂ, ਇੱਕ ਦਿਨ ਵਾਲਾ ਚੂਚਾ ਵੀ ਕਰਦੇ ਹਾਂ। ਹੁਣ ਪੰਜ ਪੰਜ ਹਜ਼ਾਰ ਜਾਂ ਦਸ ਦਸ ਹਜ਼ਾਰ ਜੇ ਚੂਚਾ ਮੇਰਾ ਬੁੱਕ ਕੀਤਾ, ਉਹ ਇੱਕ ਦਿਨ ਵਾਲਾ ਵੀ ਹੈ। ਤੇ ਵੱਡੇ ਚੂਚੇ ਵੀ ਹੈਗੇ ਹਜ਼ਾਰ ਹਜ਼ਾਰ ਤੱਕ, ਪੰਦਰਾਂ ਪੰਦਰਾਂ ਸੌ ਤੱਕ, ਪੰਜ ਪੰਜ ਸੌ ਵਾਲੇ ਵੀ ਨੇ, ਤਿੰਨ ਸੌ ਵਾਲੇ ਵੀ ਨੇ। ਕਹਿਣ ਤੋਂ ਭਾਵ ਦਸ ਚੂਚੇ ਵੀ ਜੇ ਕਿਸੇ ਨੇ ਲੈਣੇ ਨੇ, ਮੈਂ ਉਹ ਉਹਨਾਂ ਲਈ ਵੀ ਮੇਰਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ ਹੈ, ਜਾਂ ਜਿਹੜੇ ਲੈ ਕੇ ਗਏ ਨੇ ਉਹਨਾਂ ਦਾ ਦਿਲੋਂ ਧੰਨਵਾਦ ਹੈ।
ਠੀਕ ਹੈ ਜੀ। ਤੇ ਇਹ ਚੂਚਾ ਬਹੁਤ ਹੀ ਸ਼ਾਨਦਾਰ ਚੂਚਾ ਹੈ, ਬਲੈਕ ਐਸਟਰਾਲੋਪ, ਆਰ I R, ਜਿਹੜੀ ਵੀ ਬਰੀਡ ਚਾਹੀਦੀ ਹੈ ਬਰੀਡ ਸਾਰੀ ਮਿਲ ਜੂਗੀ ਤੁਹਾਨੂੰ। ਠੀਕ ਹੈ, ਹੁਣ ਆਪਾਂ ਗੱਲਬਾਤ ਕਰਦੇ ਹਾਂ, ਬਾਈ ਫੇਸ ਗੱਲ ਕਰਦੇ ਹਾਂ, ਆਜੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਤੇ ਅੱਜ ਵਾਲੀ ਜਿਹੜੀ ਵੀਡੀਓ ਦੀ ਸਟਾਰਟਿੰਗ ਆ, ਉਹ ਆਪਣੇ ਫਾਰਮ ਤੋਂ ਹੋਈ ਆ, ਹਨਾ। ਲਓ ਜੀ, ਆਪਾਂ ਹੈਗੇ ਸੀਗੇ ਫਾਰਮ 'ਚ, ਹੁਣ ਕੰਮ ਧੰਦਾ ਕਰਾ ਕੇ ਹਟੇ ਹਨਾ, ਇਹਨਾਂ ਨੂੰ ਦਾਣਾ ਵਗੈਰਾ ਪਾਇਆ, ਇਹੋ ਜਿਹੇ ਕੰਮ ਸੀਗੇ। ਤੇ ਇਹ ਹੋ ਗਿਆ ਵੀ ਜਿਹੜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਆ, ਇੱਥੋਂ ਹੀ ਕਰ ਲਈਏ। ਸੰਦੀਪ ਮੈਨੂੰ ਕਹੀ ਜਾਂਦੇ ਹੁੰਦੇ ਨੇ, ਕਹਿੰਦੇ ਤੂੰ ਮਤਲਬ ਫਾਰਮ ਤੋਂ ਬਹੁਤ ਘੱਟ ਵੀਡੀਓ ਪਾਉਣੀ ਆ। ਮੈਂ ਕਿਹਾ ਵੀ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹਨਾ, ਜਦ ਮੈਂ ਬਾਹਰ ਕੰਮ ਧੰਦਾ ਕਰਦੀ ਹੁੰਦੀ ਆ, ਮੈਂ ਵੀਡੀਓ ਉੱਥੋਂ ਹੀ ਬਣਾਉਣ ਲੱਗ ਜਾਂਦੀ ਆ, ਤੇ ਤਾਂ ਕਰਕੇ ਮੈਨੂੰ ਐ ਹੁੰਦਾ ਮੇਰੀ ਵੀਡੀਓ ਕੰਪਲੀਟ ਹੋ ਗਈ ਤੇ ਇਹ ਵਾਲੀ ਇੱਧਰਲੇ ਕੰਮ ਧੰਦੇ ਰਹਿ ਜਾਂਦੇ ਨੇ। ਤੇ ਹੁਣ ਅਸੀਂ ਇਹਨਾਂ ਨੂੰ ਦਾਣਾ ਪਾਣੀ ਪਾਇਆ ਹਨਾ, ਤੇ ਇਹ ਕੰਮ ਕੁੰਮ ਨਿਬੇੜ ਕੇ ਹਟੇ ਆ, ਤੇ ਇਹ ਹੋ ਗਿਆ ਵੀ ਚਲੋ ਤੁਹਾਡੇ ਨਾਲ ਹਨਾ ਅੱਜ ਇੱਥੋਂ ਹੀ ਜਿਹੜੀ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ।
ਹੁਣ ਬੋਲੋ, ਤੁਹਾਨੂੰ ਤਾਂ ਕੁਛ ਬੋਲਦੇ ਨਹੀਂ।
ਹਾਂਜੀ ਹਾਂਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਇਹ ਹੁਣ ਮੇਰੇ ਚੈਨਲ ਤੇ ਬੋਲਣ ਤੋਂ ਇਹਨਾਂ ਨੂੰ ਐ ਲੱਗਦਾ ਹਨਾ ਵੀ ਮੈਂ ਕੀ ਬੋਲਾਂ, ਕੀ ਗੱਲਬਾਤ ਕਰਾਂ, ਕਿਉਂਕਿ ਮੈਂ ਇਹਨਾਂ ਦੀ ਹੈਲਪ ਜਿਹੜੀ ਕਰਵਾਉਂਦੀ ਰਹਿਣੀ ਆ ਹਨਾ ਸਾਰਾ ਦਿਨ।
ਤੇ ਆਪਣੇ ਨਹੀਂ ਨਹੀਂ, ਉਹ ਤਾਂ ਕੋਈ ਐ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਸ ਆਪਾਂ ਬਹੁਤ ਅਸੀਂ ਰਲ ਮਿਲ ਕੇ ਕੰਮ ਕਰਦੇ ਹਾਂ ਤੇ ਕਾਮਯਾਬੀ ਮਿਲੀ ਹੈ, ਪ੍ਰਮਾਤਮਾ ਨੇ ਕਿਰਪਾ ਕਰੀ ਹੈ। ਤੇ ਚਿਕਸ ਸੇਲ ਕਰਦੇ ਹਾਂ ਗਰ ਜਦੋਂ ਸਰਦੀ ਦੇ ਵਿੱਚ ਜਿਹੜੀ ਆਂਡੇ ਵਾਲੀ ਮੁਰਗੀ ਆਪਾਂ ਸੇਲ ਕਰਦੇ ਹਾਂ, ਮੁਰਗੇ ਜਾਂ ਮੁਰਗੀ ਜੋ ਵੀ, ਜਾਣੀ ਕਹਿਣ ਤੋਂ ਭਾਵ ਪੋਲਟਰੀ ਦਾ ਕੁੱਲ ਪ੍ਰੋਡਕਟ ਆਪਾਂ ਸੇਲ ਕਰਦੇ ਹਾਂ, ਭਾਵੇਂ ਉਹ ਫੀਡ ਹੈ, ਭਾਵੇਂ ਉਹ ਬਰਤਨ ਨੇ ਪੋਲਟਰੀ ਦੇ, ਡਰਿੰਕਰ, ਫੀਡਰ, ਦਵਾਈਆਂ, ਆਂਡੇ, ਬਾਕੀ ਛੋਟਾ ਚੂਚੇ, ਵੱਡੇ ਇੱਕ ਦਿਨ ਤੋਂ ਲੈ ਕੇ ਤੀਹ ਦਿਨ ਤੱਕ ਵਾਲੇ ਚਿ- ਚੂਚੇ ਆਪਾਂ ਸੇਲ ਕਰਦੇ ਹਾਂ ਤੇ ਕੋਈ ਵੀ ਪ੍ਰੋਡਕਟ ਪੋਲਟਰੀ ਦਾ ਆਪਾਂ ਸੇਲ ਕਰਦੇ ਹਾਂ।
ਦੇਖੋ ਜੀ ਹਨਾ, ਮੈਂ ਤੁਹਾਨੂੰ ਇੱਕ ਗੱਲ ਜਿਹੜੀ ਦੱਸਦੀ ਹਾਂ, ਜਿਵੇਂ ਤੁਸੀਂ ਮੇਰੇ ਬਲੌਗ ਦੇਖਦੇ ਹੋ ਡੇਲੀ ਹਨਾ, ਤੇ ਮੇਰੇ ਨਾਲ ਜੁੜੇ ਹੋਏ ਹੋ, ਚਲੋ ਚੈਨਲ ਨੂੰ ਪਿਆਰ ਦਿੰਦੇ ਹੋ, ਤੇ ਉਹਦੇ ਵਿੱਚ ਮੈਂ ਦੱਸਦੀ ਰਹਿਣੀ ਹਾਂ ਹਨਾ ਵੀ ਜਿਹੜਾ ਸਾਡਾ ਕੰਮ ਆ ਸਾਈਡ ਬਿਜ਼ਨਸ ਨਾਲ ਅਸੀਂ ਪੋਲਟਰੀ ਦਾ ਕਰਦੇ ਹਾਂ। ਇਸ ਤੋਂ ਪਹਿਲਾਂ ਮੈਂ ਟੀਚਿੰਗ ਲਾਈਨ ਦੇ ਵਿੱਚ ਸੀ ਤੇ ਹੁਣ ਮੈਂ ਪੋਲਟਰੀ ਦੇ ਵਿੱਚ ਹੈਲਪ ਕਰਾਉਣੀ ਆ। ਦੇਖੋ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਤੇ ਇਹਦੇ ਵਿੱਚ ਇਹ ਹੁੰਦਾ ਵੀ ਆਪਾਂ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਆ ਹਨਾ ਸਹੀ ਢੰਗ ਨਾਲ ਕਰ ਸਕੀਏ। ਤੇ ਅੱਜ ਮੈਨੂੰ ਇਹ ਵੀ ਸੀਗਾ ਵੀ ਚਲੋ ਮੈਂ ਵੀ ਬਲੌਗ, ਮੈਂ ਡੇਲੀ ਬਲੌਗ ਪਾਉਣੀ ਆ, ਤੇ ਮੈਂ ਇਹ ਵੀ ਆਪਣੇ ਬਾਰੇ ਦੱਸਾਂ ਹਨਾ ਵੀ ਜਿਹੜੇ ਮੇਰੇ ਵੀਰ ਭੈਣਾਂ ਮੇਰੇ ਨਾਲ ਜੁੜੇ ਹੋਏ ਨੇ।
ਜੀ ਜੀ ਜੀ
ਦੇਖੋ ਜੀ, ਵੀ ਇਹ ਤਾਂ ਆਪਣੇ ਹੱਥਾਂ ਦੀ ਮਿਹਨਤ ਆ ਹਨਾ, ਆਪਣਾ ਕੰਮ ਆ, ਵੀ ਜੇਕਰ ਤੁਸੀਂ ਇਹ ਕੰਮ ਵੀ ਕਰਦੇ ਹੋ, ਇਹਨੂੰ ਬਹੁਤ ਘੱਟ ਲੋਕ, ਮਤਲਬ ਜਿਵੇਂ ਹੁਣ ਆਪਾਂ ਮੱਝਾਂ ਵਗੈਰਾ ਦਾ ਕਰਦੇ ਆ ਜਾਂ ਹੋਰ ਕੰਮ ਘਰਾਂ ਦੇ ਵਿੱਚ ਹਾਊਸ ਵਾਈਫ ਕਰਦੀਆਂ ਨੇ ਹਨਾ, ਵਧੀਆ ਜੀ ਹਨਾ, ਆਪਾਂ ਕਹਿੰਦੇ ਵੀ ਬਰਾਬਰ ਸਾਰੇ ਕਮਾਉਂਦੇ ਨੇ ਵੀ ਤਾਂ ਹੀ ਟਾਈਮ ਪਾਸ ਹੁੰਦਾ ਅੱਜ ਕੱਲ੍ਹ ਦੇ ਮਹਿੰਗਾਈ ਦੇ ਜ਼ਮਾਨੇ 'ਚ। ਜੇਕਰ ਆਪਾਂ ਘਰ ਦੇ ਵਿੱਚ ਮਤਲਬ ਨਾਲ ਕਮਾਈ ਕਰਦੇ ਆ ਤੇ ਵੀ ਕੋਈ ਵੀ ਛੋਟਾ ਵੱਡਾ ਕੰਮ ਨਹੀਂ ਹੁੰਦਾ ਹੈਗਾ। ਦੇਖੋ, ਹਰ ਇੱਕ ਕੰਮ ਆਪਾਂ ਕਰ ਸਕਦੇ ਆ ਤੇ ਉਹ ਆਪਣੇ ਮਤਲਬ ਟਾਈਮ ਦੱਸਦਾ ਆਪਾਂ ਨੂੰ, ਆਪਾਂ ਕਿਹੜਾ ਕੰਮ ਕਰ ਸਕਦੇ ਆ, ਕਿਵੇਂ ਕਰ ਸਕਦੇ ਤੇ ਉਹ 'ਚ ਕਿਵੇਂ ਕਾਮਯਾਬੀ ਪ੍ਰਾਪਤ ਹੋ ਸਕਦੀ ਆ ਹਨਾ।
ਹੂੰ।
ਤੇ ਬਸ ਮੈਂ ਤਾਂ ਤੁਹਾਨੂੰ ਇਹੀ, ਮੈਂ ਕਿਹਾ ਚਲੋ ਅੱਜ ਆਪਣੇ ਹਨਾ ਵੀਰਾਂ ਭੈਣਾਂ ਨਾਲ ਗੱਲਾਂ ਕਰੀਏ ਤੇ ਵੀ ਪੋਲਟਰੀ ਬਾਰੇ। ਜਿਵੇਂ ਹੁਣ ਆਪਣਾ ਹੈਗਾ, ਤੁਸੀਂ ਦੇਖਦੇ ਵੀ ਰਹਿੰਦੇ ਹੋ ਹਨਾ ਮੇਰੀ ਵੀਡੀਓਜ਼ ਦੇ ਵਿੱਚ, ਜਿਵੇਂ ਹੁਣ ਚੂਚੇ ਦੀ ਸੇਲ ਚੱਲਦੀ ਆ ਹਨਾ, ਡੇਲੀ ਆਪਣੇ ਕੋਲੇ ਵੀਰ ਭੈਣਾਂ ਹਨਾ ਆਉਂਦੇ ਨੇ ਤੇ ਜਿਨ੍ਹਾਂ ਨੇ ਨਵਾਂ ਕੰਮ ਸਟਾਰਟ ਕਰਨਾ ਜਾਂ ਉੱਦਾਂ ਘਰਾਂ ਦੇ ਵਿੱਚ ਹਨਾ ਦੇਸੀ ਮਤਲਬ ਰੱਖਣ ਦੇ ਚਾਹਵਾਨ ਹੁੰਦੇ ਨੇ, ਸ਼ੌਕੀਨ ਨੇ ਹਨਾ, ਤੇ ਇਹ ਚੂਚੇ ਵਗੈਰਾ ਲੈਣ ਆਉਂਦੇ ਨੇ। ਬਸ ਇਹ 'ਚ ਹੀ ਸਾਡਾ ਜਿਹੜਾ ਮੇਰਾ ਟਾਈਮ ਨਿਕਲ ਜਾਂਦਾ, ਉਹਨਾਂ ਨੂੰ ਚਾਹ ਪਾਣੀ ਦੇਣਾ ਹਨਾ, ਗੱਲਬਾਤ। ਜਿਵੇਂ ਹੁਣ ਭੈਣਾਂ ਆਉਂਦੀਆਂ ਨੇ ਕਈ ਵਾਰ, ਵੈਸੇ ਤਾਂ ਸੰਦੀਪ ਸੰਭਾਲ ਲੈਂਦੇ ਨੇ ਵੀ ਮੈਂ ਤਾਂ
ਚਲੋ ਬਾਕੀ ਮੈਨੂੰ ਪੂਰਾ ਸਹਿਯੋਗ ਹੈ ਜੀ ਇਹਨਾਂ ਦਾ। ਤੇ ਹਾਲਾਂਕਿ ਇਹ ਮਤਲਬ ਪਹਿਲਾਂ ਟੀਚਿੰਗ ਲਾਈਨ 'ਚ ਸੀਗੇ, ਪੜ੍ਹੇ ਲਿਖੇ ਹੈਗੇ ਨੇ, ਡਬਲ ਐਮ ਏ ਨੇ, ਤੇ ਪਰ ਸਹਿਯੋਗ ਬਹੁਤ ਜ਼ਿਆਦਾ ਹੈ। ਕੋਈ ਇਸ ਤਰ੍ਹਾਂ ਦਾ ਇਹਨਾਂ ਵੱਲੋਂ ਨਖਰਾ ਨਹੀਂ ਕੀਤਾ ਗਿਆ। ਪਹਿਲਾਂ ਮੱਝਾਂ ਦਾ ਸੀਗਾ, ਉਸ ਟਾਈਮ ਵੀ ਮਤਲਬ ਪਾਥੀਆਂ ਪੱਥਣ ਤੋਂ ਲੈ ਕੇ ਸਾ ਸਾਰਾ ਕੰਮ ਇਹ ਆਪ ਕਰਦੇ ਸੀ, ਤੇ ਹੁਣ ਅਸੀਂ ਰਲ ਮਿਲ ਕੇ ਇਹ ਕੰਮ ਕਰਦੇ ਹਾਂ, ਕਿਉਂਕਿ ਜਦੋਂ ਆਪਾਂ ਨੂੰ ਸਹਿਯੋਗ ਹੁੰਦਾ ਤਾਂ ਉਹਦੇ ਨਾਲ ਇਹ ਹੁੰਦਾ ਵੀ ਆਪਾਂ ਸਫਲਤਾ ਵੱਲ ਲੈ ਕੇ ਜਾ ਸਕਦੇ ਹਾਂ ਕੋਈ ਵੀ ਕੰਮ ਕਰਦੇ ਹਾਂ ਭਾਵੇਂ ਆਪਾਂ। ਤੇ ਇਹਦੇ ਵਿੱਚ ਇਹ ਹੈ ਵੀ ਹੁਣ ਜਿਵੇਂ ਸਾਡੇ ਨਾਲ ਜੁੜੇ ਹੋਏ ਨੇ ਬਹੁਤ ਸਾਰੇ ਪੰਜਾਬ, ਹਰਿਆਣਾ, ਹਿਮਾਚਲ ਤੋਂ ਸਾਡੇ ਨਾਲ ਵੀਰ ਭੈਣਾਂ ਜੁੜੇ ਹੋਏ ਨੇ, ਉਹਨਾਂ ਦੀ ਸਹਾਇਤਾ ਵੀ ਅਸੀਂ ਕਰਦੇ ਹਾਂ। ਇਹਨਾਂ ਨਾਲ ਵੀ ਗੱਲ ਹੁੰਦੀ ਰਹਿੰਦੀ ਹੈ, ਜੇ ਕਿਸੇ ਭੈਣਾਂ ਨੇ ਕਰਨਾ ਹੁੰਦਾ ਸ਼ੁਰੂ ਤਾਂ ਇਹ ਵੀ ਜਾਣਕਾਰੀ ਦੇ ਦਿੰਦੇ ਨੇ ਉਹਨਾਂ ਨੂੰ। ਤੇ ਜਿਹੋ ਜਿਹਾ ਵੀ ਕਿਸੇ ਦੀ ਹੈਲਪ ਦੀ ਲੋੜ ਹੈ, ਉਹੋ ਜਿਹੀ ਹੈਲਪ ਵੀ ਅਸੀਂ ਕਰਦੇ ਹਾਂ। ਪਰਮਾਤਮਾ ਨੇ ਸਾਡੇ 'ਤੇ ਕਿਰਪਾ ਕੀਤੀ ਹੈ, ਸਾਨੂੰ ਮਤਲਬ ਕਿਸੇ ਦੀ ਵੀ ਸਹਾਇਤਾ ਕਰਨ ਦੇ ਯੋਗ ਬਣਾਇਆ ਹੈ। ਉਹਦੇ ਲਈ ਮੈਂ ਤੁਹਾਡਾ ਅਤੇ ਪਰਮਾਤਮਾ ਦਾ ਧੰਨਵਾਦ ਕਰਦਾ। ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ, ਵੀਡੀਓ ਦੇਖਣ ਤੋਂ ਬਾਅਦ ਇਹ ਤੁਹਾਡੇ ਸਾਰੇ ਪੰਜਾਬ ਜਾਂ ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ ਉੱਥੇ ਤੱਕ ਸਾਡੇ ਕਸਟਮਰ ਨੇ, ਕਸਟਮਰ ਨਹੀਂ ਭਰਾ ਭੈਣ ਸਾਰੇ ਆਪਣੇ ਨੇ, ਸਾਨੂੰ ਹੁਣ ਆਪਣੇ ਲੱਗਦੇ ਨੇ। ਜਦੋਂ ਉਹ ਆਉਂਦੇ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ ਅਤੇ ਉਹਨਾਂ ਨੂੰ ਕਾਮਯਾਬ ਕਰਦੇ ਆ, ਟ੍ਰੇਨਿੰਗ ਫਰੀ ਦਿੰਦੇ ਆ। ਜਿਹੜੀ ਪੋਲਟਰੀ ਦੀ ਸਾਡੀ ਟ੍ਰੇਨਿੰਗ ਹੈ ਉਹ ਸਿੰਪਲ ਢੰਗ ਨਾਲ, ਸਾਦੇ ਢੰਗ ਨਾਲ ਉਹਨਾਂ ਨੂੰ ਗੱਲਾਂ ਬਾਤਾਂ ਸਾਰੀਆਂ ਸਮਝਾ ਦਿੰਦੇ ਹਾਂ ਵੀ ਕਿਵੇਂ ਤੁਸੀਂ ਇਹਨੂੰ ਕਾਮਯਾਬ ਕਰ ਸਕਦੇ ਹੋ। ਠੀਕ ਹੈ ਜੀ। ਇੱਕ ਅਤੇ ਬਾਕੀ ਜਿਹੜਾ ਹੈਗਾ ਇਹ ਥੋੜ੍ਹੇ ਤੋਂ ਸ਼ੁਰੂ ਕਰਕੇ ਆਪਾਂ ਸਫਲਤਾ ਵੱਲ ਲੈ ਕੇ ਜਾ ਸਕਦੇ ਹਾਂ। ਹਾਂਜੀ
ਇਹ ਗੱਲ ਉਹ ਹੋ ਗਈ ਜੀ, ਜਿਵੇਂ ਹਨਾ ਕਹਿੰਦੇ ਹੁੰਦੇ ਨੇ ਵੀ ਕਾਮਯਾਬ ਬੰਦੇ ਪਿੱਛੇ ਹਨਾ ਇੱਕ ਔਰਤ ਦਾ ਹੱਥ ਹੁੰਦਾ, ਸਹੀ ਗੱਲ ਆ ਇਹ?
ਜੀ ਜੀ ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਤੇ
ਬਾਕੀ ਇੱਥੇ ਤਾਂ ਮੈਂ ਇਹ ਵੀ ਦੱਸਣ ਤੋਂ ਗੁਰੇਜ਼ ਨਹੀਂ।
ਨਹੀਂ ਦੇਖੋ ਜੀ, ਸਾਰੀਆਂ ਗੱਲਾਂ ਹੀ ਸਹੀ ਹੁੰਦੀਆਂ ਨੇ ਨਾ, ਹੱਸਣ ਦੀਆਂ ਗੱਲਾਂ ਨੇ ਹਨਾ, ਛੇੜੀ ਜਾਂਦੇ ਇਹਨਾਂ ਨੂੰ।
ਹਾਂਜੀ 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 ਜੀ ਜੀ ਜੀ। ਇੱਥੇ ਤਾਂ ਮੈਂ ਇਹ ਦੱਸਣ ਤੋਂ ਗੁਰੇਜ਼ ਨਹੀਂ ਕਰਦਾ ਵੀ ਸ਼ੁਰੂਆਤ 'ਚ ਜਿਹੜਾ ਸੀਗਾ ਇਹਨਾਂ ਦਾ ਇਹ ਮਸ਼ਵਰਾ ਸੀਗਾ, ਸਲਾਹ ਸੀਗੀ ਵੀ ਆਪਾਂ ਸ਼ੁਰੂਆਤ ਇਹਦੀ ਕਰੀਏ, ਜੇ ਪੋਲਟਰੀ ਦਾ ਕਰੀਏ ਤਾਂ ਕਿਹੜਾ ਕਰੀਏ, ਮਤਲਬ ਬਲੈਲਰ ਦਾ ਜਾਂ ਫਾਰਮੀ ਆਂਡੇ ਵਾਲੀ ਕਰੀਏ ਜਾਂ ਦੇਸੀ। ਤੇ ਸਾਡਾ ਦੋਨਾਂ ਦਾ ਸਹਿਮਤੀ ਹੋ ਗਈ ਸੀ। ਜਾਣੀ ਕਹਿਣ ਤੋਂ ਭਾਵ ਇਹ ਹੈ ਵੀ ਸ਼ੁਰੂਆਤ ਜਿਹੜੀ ਮਤਲਬ ਦਿਮਾਗ ਦੇ ਵਿੱਚ ਇਹ ਰੱਖਣ ਦੀ, ਸ਼ੁਰੂ ਕਰਨ ਦੀ ਸਕੀਮ ਇਹਨਾਂ ਦੀ ਆਈ ਸੀ।
ਉਹ ਜੀ ਐਦਾਂ ਸੀਗਾ, ਦੇਖੋ ਵੀ ਮੈਂ ਪ੍ਰਾਈਵੇਟ ਜੌਬ ਕਰਦੀ ਸੀ ਹਨਾ। ਚਲੋ ਮੈਂ ਇਹ ਕਹਿਣੀ ਹੈ ਹਨਾ ਵੀ ਜਿਵੇਂ ਆਪਾਂ ਸੈਟੀਸਫਾਈ ਤਾਂ ਦੇਖੋ ਹੋਣਾ ਪੈਂਦਾ, ਆਪਾਂ ਨੂੰ ਸਬਰ ਕਰਨਾ ਪੈਂਦਾ ਉਨੀ ਕੁ ਚੀਜ਼ ਨਾਲ ਵੀ ਜੌਬ ਬੰਦਾ ਜਦ ਕਰਦਾ, ਜਦ ਹੁਣ ਕੁਆਲੀਫਿਕੇਸ਼ਨ ਇੰਨੀ ਸੀਗੀ ਹਨਾ, ਚਲੋ ਆਪਾਂ ਹਨਾ ਅਪਲਾਈ ਕਰਦੇ ਆ ਹਨਾ ਵੀ ਮੈਨੂੰ ਗੌਰਮੈਂਟ ਜੌਬ ਮਿਲੇ, ਨਹੀਂ ਮਿਲਦੀ ਜੀ ਹਨਾ, ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਨੂੰ ਮਿਲੇ। ਤੇ ਉਸ ਤੋਂ ਬਾਅਦ ਆਪਣਾ ਘਰ ਪਰਿਵਾਰ ਚਲਾਉਣ ਵਾਸਤੇ ਜਦ ਆਪਾਂ ਇੰਨੀ ਮਿਹਨਤ ਕਰੀ ਹੁੰਦੀ, ਆਪਾਂ ਘਰ ਤਾਂ ਬੈਠ ਨਹੀਂ ਨਾ ਸਕਦੇ ਵੀ ਆਪਾਂ ਫ੍ਰੀ ਘਰ ਬੈਠ ਜਾਈਏ ਹਨਾ, ਕਿ ਜ਼ਰੂਰਤਾਂ ਵੀ ਨੇ ਜੀ। ਜਦੋਂ ਆਪਾਂ ਮੀਡੀਅਮ ਫੈਮਿਲੀ ਦੇ ਵਿੱਚ ਆ ਹਨਾ, ਤੇ ਆਮ ਤੁਸੀਂ ਸਮਝਦੇ ਹੋ ਹਨਾ ਵੀ ਹਰ ਇੱਕ ਦੀਆਂ ਜ਼ਰੂਰਤਾਂ ਹੁੰਦੀਆਂ ਨੇ। ਜੇਕਰ ਆਪਾਂ ਦੋਨੋਂ ਕਮਾਈ ਕਰਦੇ ਹਾਂ, ਆਪਾਂ ਤਾਂ ਹੀ ਆਪਣੇ ਪਰਿਵਾਰ ਨੂੰ, ਆਪਣੇ ਘਰ ਨੂੰ ਹਨਾ ਚੰਗੀ ਤਰ੍ਹਾਂ ਚਲਾ ਸਕਦੇ ਹਾਂ।
ਹਾਂਜੀ।
ਤੇ ਇਹ ਸਾਡੀ ਜ਼ਰੂਰਤ ਸੀਗੀ। ਤੇ ਪ੍ਰਾਈਵੇਟ ਜੌਬ, ਮੈਂ ਪ੍ਰਾਈਵੇਟ ਜੌਬ ਕਰਦੀ ਸੀ, ਇਹ ਖੇਤੀ ਦਾ ਕੰਮ ਕਰਦੇ ਸੀ, ਨਾਲ ਸਬਜ਼ੀਆਂ ਦਾ ਅਸੀਂ ਕਰਦੇ ਸੀਗੇ। ਤੇ ਉਹਦੇ ਵਿੱਚ ਵੀ ਮੈਂ ਹੈਲਪ ਕਰਨੀ ਹਨਾ। ਪਹਿਲਾਂ ਵੀ ਵੈਸੇ ਮੈਂ ਚੈਨਲ ਤੇ ਇੱਕ ਵੀਡੀਓ ਪਾਈ ਸੀ ਆਪਣੀ, ਤੇ ਉਹਦੇ ਵਿੱਚ ਵੀ ਮੈਂ ਹੈਲਪ ਵਗੈਰਾ ਕਰਦੀ ਸੀ, ਪਰ ਜਿਹੜੀ ਮੈਨੂੰ ਸੈਟਿਸਫੈਕਸ਼ਨ ਨਹੀਂ ਸੀਗੀ ਹੁੰਦੀ। ਜਦ ਮੈਂ ਸਕੂਲ ਜਾਣਾ ਹਨਾ, ਡਿਊਟੀ ਦੇਣੀ ਉੱਥੇ ਕਰਕੇ ਉਹੀ ਅੱਠ ਦਸ ਹਜ਼ਾਰ ਰੁਪਈਆ ਹਨਾ ਲੈ ਕੇ ਘਰ ਆਉਣਾ ਇੱਕ ਮੰਥ ਦਾ ਹਨਾ ਮਿਲਦਾ ਵੀ, ਉਹਦੇ ਵਿੱਚ ਮੈਨੂੰ ਇਹ ਹੁੰਦਾ ਸੀ ਵੀ ਪਰਿਵਾਰ ਵੀ ਛੱਡਣਾ ਪੈਂਦਾ, ਆਪਾਂ ਪ੍ਰੋਪਰਲੀ ਟਾਈਮ ਆਪਣੇ ਬੱਚਿਆਂ ਨੂੰ ਵੀ ਨਹੀਂ ਦੇ ਰਹੇ ਹਨਾ, ਪਰਿਵਾਰ ਨੂੰ ਨਹੀਂ ਦੇ ਰਹੇ। ਤੇ ਵੀ ਪਰ ਉਹ ਪੈਸਾ ਵੀ ਕੋਈ ਇੰਨਾ ਜ਼ਿਆਦਾ ਇਹ ਨਹੀਂ ਸੀ ਲੱਗਦਾ ਹੁੰਦਾ। ਤਾਂ ਫਿਰ ਮੈਨੂੰ ਇਹ ਹੁੰਦਾ ਸੀਗਾ ਵੀ ਕੋਈ ਕੰਮ ਕਰਿਆ ਜਾਵੇ ਹਨਾ, ਤੇ ਤਾਂ ਕਰਕੇ ਅਸੀਂ ਇਸ ਲਾਈਨ 'ਚ ਆਏ ਸੀ। ਪਹਿਲਾਂ ਅਸੀਂ ਮੱਝਾਂ ਵੀ ਰੱਖਿਆ ਸੀ, ਸਾਨੂੰ ਐ ਸੀ ਵੀ ਡੈਰੀ ਦਾ ਕਰਾਂਗੇ, ਪਰ ਉਹ 'ਚ ਸਾਨੂੰ ਕੁਛ ਦਿੱਕਤ ਆਈ ਹੈ। ਦੇਖੋ ਹਰ ਇੱਕ ਦੀ ਆਪਣੀ ਆਪਣੀ ਹੁੰਦੀਆਂ ਨੇ। ਸਾਨੂੰ ਜਿਹੜੀ ਮੇਨ ਸੀਗੀ ਥਾਂ ਦੀ ਸੀਗੀ ਵੀ ਸਾਨੂੰ ਅਸੀਂ ਉਹਨੂੰ ਵਧਾ ਨਹੀਂ ਸੀਗੇ ਸਕਦੇ ਹਨਾ, ਥਾਂ ਦੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਸੀਗੀ। ਤੇ ਤਾਂ ਅਸੀਂ ਇੱਧਰ ਆਏ ਤੇ ਇਹ ਦੇਸੀ ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਐਗ ਸੇਲ ਕਰਨਾ, ਤੇ ਉਹਦੇ ਨਾਲ ਸਾਡਾ ਜਿਹੜਾ ਮਤਲਬ ਵਧੀਆ ਚੱਲਿਆ ਕੰਮ। ਤੇ ਹੁਣ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਹਨਾ, ਤੁਹਾਨੂੰ ਤੁਸੀਂ ਦੇਖਦੇ ਵੀ ਰਹਿਣੇ ਹੋ ਹਨਾ, ਜਿਹੜੇ ਵੀਰ ਭੈਣਾਂ ਮੇਰੇ ਨਾਲ ਜੁੜੇ ਹੋਏ ਨੇ ਚੈਨਲ ਤੇ ਹਨਾ, ਬਲੌਗਿੰਗ ਵਾਲੇ ਚੈਨਲ ਨੇ, ਤੁਹਾਨੂੰ ਦਿਖਾਉਂਦੇ ਰਹਿੰਦੇ ਆ ਸਾਡੀ ਰੋਜ਼ ਦੀ ਲਾਈਫ ਕਿਸ ਤਰ੍ਹਾਂ ਦੀ ਹੁੰਦੀ ਆ, ਕਿਹੋ ਜਿਹਾ ਸਾਡਾ ਘਰ ਪਰਿਵਾਰ ਆ, ਕਿਵੇਂ ਅਸੀਂ ਰਹਿਣੇ ਸਹਿਣੇ ਆ ਹਨਾ। ਮੇਨਲੀ ਹਨਾ ਮੇਰੇ ਬਲੌਗਾਂ 'ਚ ਇਹੀ ਦੇਖਣ ਨੂੰ ਮਿਲਦਾ ਹੁੰਦਾ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿਣੀ ਆ। ਬਾਕੀ ਚਲੋ ਆਪਾਂ ਕੋਈ ਗੱਲ ਨਹੀਂ, ਜ਼ਿਆਦਾ ਲੰਬੀ ਗੱਲਬਾਤ ਨਹੀਂ ਕਰਦੇ, ਆਪਾਂ ਮਿਲਦੇ ਰਹਿੰਦੇ ਆ, ਡੇਲੀ ਮਿਲਦੇ ਆ ਹਨਾ, ਫਿਰ ਕਰਦੇ ਆ ਕੱਲ ਨੂੰ ਗੱਲਬਾਤ। ਤੇ ਇਹੀ ਸੀਗੀ ਹੁਣ।
ਬਾਕੀ ਪੋਲਟਰੀ ਦੀਆਂ ਵੀਡੀਓ ਇਹ ਵੀ ਹੁਣ ਕਰਾਇਆ ਕਰਨਗੇ ਨਾਲ, ਇਹ ਵਲੋਗਿੰਗ 'ਚ ਜ਼ਰੂਰ ਐਡ। ਮੈਂ ਤਾਂ ਇਹਨਾਂ ਨੂੰ ਕਾਫੀ ਟਾਈਮ ਦਾ ਕਹਿੰਦਾ ਸੀ ਵੀ ਤੁਸੀਂ ਵਲੋਗ ਦੇ ਵਿੱਚ ਇਹ ਵੀਡੀਓ ਵੀ ਐਡ ਕਰਿਆ ਕਰੋ, ਤੇ ਇਹ ਵੀ ਐਡ ਹੁਣ ਇਹ ਕਰਿਆ ਕਰਨਗੇ। ਬਾਕੀ ਤੁਹਾਡਾ ਜਿਵੇਂ ਵੀ ਹੰਗਾਰਾ ਹੋਊਗਾ ਉਵੇਂ ਆਪਾਂ ਕਰਦੇ ਰਹਾਂਗੇ ਜੀ।
ਉਹ ਦੇਖੋ ਜੀ, ਜਿਵੇਂ ਹਨਾ ਮੇਰਾ ਬਲੌਗ ਸੈੱਟ ਹੁੰਦਾ ਜੇ ਉਧਰ, ਮਤਲਬ ਮੈਂ ਜਿੱਥੇ ਵੀ ਕੰਮ ਕਰਦੀ ਹੁੰਦੀ ਆ ਨਾ, ਮੈਨੂੰ ਇਹ ਹੁੰਦਾ ਵੀ ਡੇਲੀ ਜਿਵੇਂ ਹੁਣ ਆਪਾਂ ਡੇਲੀ ਦਾ ਜਿਹੜਾ ਬਲੌਗ ਆ ਉਹ ਪਾਉਣੇ ਆ ਹਨਾ, ਵੀ ਮੈਨੂੰ ਸਾਰੇ ਪਾਸੇ ਜਿਵੇਂ ਆਪਾਂ ਕੰਮ ਧੰਦੇ ਕਰਦੇ। ਹੁਣ ਸਵੇਰ ਦਾ ਅੱਜ ਦਾ ਇੰਨਾ ਬਿਜੀ ਸ਼ਡਿਊਲ ਸੀ, ਇੰਨਾ ਬਿਜੀ ਸ਼ਡਿਊਲ ਸੀ, ਬਸ ਤੁਸੀਂ ਪੁੱਛੋ ਹੀ ਨਾ, ਵੀ ਇੱਕ ਮਿੰਟ ਦਾ ਟਾਈਮ ਨਹੀਂ ਮਿਲਿਆ। ਫਿਰ ਮੈਂ ਨਾਲ ਨਾਲ ਹਨਾ ਉਧਰ ਵੀ ਸਾਰਾ ਦੇਖਣਾ ਹੁੰਦਾ। ਹੁਣ ਜਿਵੇਂ ਆਪਣੇ ਰੋਜ਼ ਦੇ ਕੰਮ ਹੁੰਦੇ ਨੇ, ਕੱਪੜੇ ਧੋਣੇ, ਪੋਚੇ ਲਾਉਣੇ, ਰਸੋਈ ਦਾ ਕੰਮ ਹਨਾ, ਖਾਣਾ ਵਗੈਰਾ ਬਣਾਉਣਾ ਹਨਾ, ਫਿਰ ਬਾਕੀ ਜਦੋਂ ਬਾਹਰੋਂ ਵੀਰਾ ਭੈਣ ਆਉਂਦੇ ਨੇ ਹਨਾ, ਚਾਹ ਪਾਣੀ ਦੇਣਾ ਹਨਾ, ਇਹੋ ਜਿਹੇ ਟਾਈਮ ਹੁੰਦੇ ਨੇ ਹਨਾ, ਕੁਛ ਜਿਵੇਂ ਵੀਡੀਓ ਦੀ ਐਡੀਟਿੰਗ ਵਗੈਰਾ ਦੇ ਬਹੁਤ ਜ਼ਿਆਦਾ ਹਨਾ, ਸਾਰੇ ਸਮਝਦੇ ਹੋਵੋਗੇ ਜਿਹੜੇ ਹਾਊਸ ਵਾਈਫਸ ਨੇ ਹਨਾ, ਕਿੰਨੇ ਕੰਮ ਹੁੰਦੇ ਨੇ। ਵੈਸੇ ਨਾਲੇ ਆਪਣੇ ਕੰਮ ਗਿਣਤੀ 'ਚ ਨਹੀਂ ਹੁੰਦੇ ਤੇ ਇਹ ਹੋ ਜਾਂਦਾ। ਤੇ ਅੱਜ ਤਾਂ ਕਰਕੇ ਸੰਦੀਪ ਕਹਿੰਦੇ ਰਹਿੰਦੇ ਸੀ ਤੂੰ ਪੋਲਟਰੀ 'ਚ ਵੀਡੀਓ ਨਹੀਂ ਬਣਾਉਂਦੀ। ਮੈਂ ਕਿਹਾ ਮੈਨੂੰ ਟਾਈਮ ਨਹੀਂ ਮਿਲਦਾ ਹੈਗਾ, ਵੀਡੀਓ ਤੇ ਮੇਰਾ ਦਿਲ ਕਰਦਾ ਹਨਾ ਤੇ ਵੀ ਬਣਾਵਾਂ। ਹੁਣ ਵੀ ਅਸੀਂ ਇੱਧਰ ਇਹਨਾਂ ਦੀ ਕੇਅਰ ਕਰਕੇ ਹਟੇ ਸੀਗੇ, ਤਾਂ ਕਰਕੇ ਇੱਥੇ ਕੈਮਰਾ ਚੱਕ ਲਿਆ ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਸ਼ੂਟ ਕਰ ਲੈਂਦੇ ਆ। ਤੇ ਅੱਜ ਵਾਸਤੇ ਇੰਨਾ ਹੀ, ਫੇਰ ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ।
ਬਸ
ਹੱਸਦੇ ਰਹੋ ਜੀ, ਵੱਸਦੇ ਰਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰਿਓ, ਪਿਆਰਾ ਜਿਹਾ ਇੱਕ ਕਮੈਂਟ ਕਰਿਓ। ਤੇ ਜੇਕਰ ਤੁਸੀਂ ਸਾਡੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਵੀ, ਤੇ ਜੇਕਰ ਤੁਹਾਨੂੰ ਕੋਈ ਗੱਲ ਬੁਰੀ ਲੱਗੀ ਹਨਾ ਜਾਂ ਕੋਈ ਵੀ ਹਨਾ, ਬਸ ਮੈਨੂੰ ਇਹ ਹੁੰਦਾ ਵੀ ਮੇਰੀ ਕੋਈ ਗੱਲ ਤੋਂ ਵੀ ਹਰਟ ਨਾ ਹੋਵੇ, ਠੀਕ ਆ।
ਆਪਣੇ, ਹਾਂਜੀ ਹਾਂਜੀ,
ਬਾਕੀ ਜ਼ਿੰਦਗੀ ਫੇਰ ਕਰਦੇ ਆ ਹਨਾ ਡੀਪਲੀ ਗੱਲਾਂ, ਕਈ ਬਹੁਤ ਗੱਲਾਂ ਮਨ 'ਚ ਨੇ ਜਿਹੜੀਆਂ ਕਰਨੀਆਂ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ
ਆਪਣੇ ਦੂਜੇ ਚੈਨਲ ਦਾ ਨਾਂ Grewal Poultry king ਹੈ ਜੀ, ਤੇ ਉਹਦੇ ਤੇ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ, ਵੀਡੀਓ ਦੇਖ ਸਕਦੇ ਹੋ।
ਪ੍ਰਮੋਸ਼ਨ ਕਰਨੀ, ਇਹ ਮੇਰੇ ਚੈਨਲ ਤੇ ਆਪਦੇ ਚੈਨਲ ਦੀ ਪ੍ਰਮੋਸ਼ਨ ਕਰਦੇ ਨੇ, ਠੀਕ ਹੈ ਜੀ। ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜੇਕਰ ਤੁਸੀਂ ਪੋਲਟਰੀ 'ਚ ਇੰਟਰਸਟ ਰੱਖਦੇ ਹੋ ਜਾਂ ਤੁਸੀਂ ਇਹ ਬਿਜ਼ਨਸ ਦੇ ਵਿੱਚ ਆਉਣਾ ਚਾਹੁੰਦੇ ਹੋ ਹਨਾ, ਕਈਆਂ ਦੀ ਜ਼ਰੂਰਤ ਆ ਜਾਂ ਕਈਆਂ ਦੇ ਸ਼ੌਂਕ ਨੇ, ਤਾਂ ਜਰੂਰ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਪਿਆਰ ਦਿਓ ਹਨਾ। ਤੇ ਅਸੀਂ ਵੀ ਤੁਹਾਡੇ ਭੈਣਾਂ ਭਾਈ ਹੋਈ ਆ, ਛੋਟੇ ਵੱਡੇ ਭੈਣਾਂ।
ਬਹੁਤ ਜਾਣੀ ਆਪਾਂ ਨੂੰ ਹੰਗਾਰਾ, ਵੱਡਾ ਹੰਗਾਰਾ ਮਿਲਿਆ ਜਿਹੜਾ Grewal Poultry king channel ਦੇ ਜ਼ਰੀਏ ਦੂਰ ਤੱਕ, ਵਿਦੇਸ਼ਾਂ ਤੱਕ ਵੀ ਆਪਣੇ ਜਿਹੜੇ ਗਰੋ ਬਿਜ਼ਨਸ ਨੇ ਗਰੋ ਕੀਤਾ।
ਬਾਕੀ ਹਨਾ ਜਿਵੇਂ ਹੁਣ ਆਪਣੀ ਵੀਡੀਓਜ਼ ਵਗੈਰਾ ਹੁੰਦੀ ਵੀ ਵੀਰ ਆਉਂਦੇ ਨੇ, ਹੁਣ ਕੱਲ ਇੱਕ ਵੀਰ ਆਏ ਹਨਾ, ਉਹ ਕਹਿੰਦੇ ਅਸੀਂ ਤੁਹਾਡੀ ਵੀਡੀਓ ਕਰਕੇ ਲੈ ਕੇ ਜਾਣੀ ਆ।
ਹੂੰ
ਬਾਕੀ ਤੁਹਾਨੂੰ ਦੱਸਾਂਗੇ ਹਨਾ ਜਦੋਂ ਉਹਨਾਂ ਨੇ ਅਪਲੋਡ ਕਰੀ ਵੀ ਕਿਹੜੇ ਚੈਨਲ ਵਾਲੇ ਸੀ, ਕਿਵੇਂ ਸੀ। ਫਿਰ ਮੈਨੂੰ ਰੋਜ਼-ਰੋਜ਼ ਉਹੀ ਗੱਲਾਂ ਹਨਾ, ਪਹਿਲਾਂ ਇੱਕ ਵੀਰ ਆਏ ਸੀ, ਵੀਡੀਓ ਕਰਕੇ ਲੈ ਕੇ ਗਏ ਸੀਗੇ।
ਹੂੰ
ਤੇ ਆਪਾਂ ਮੈਂ ਵੀ ਆਪਣੀਆਂ ਸਟੋਰੀਆਂ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ ਹਨਾ ਇਹ ਚੈਨਲ ਤੇ, ਤੁਸੀਂ ਜਰੂਰ ਚੈਨਲ ਨਾਲ ਜੁੜੇ ਰਹੋ।
ਹੂੰ। ਬਾਕੀ ਇੱਕ ਗੱਲ ਮੈਂ ਹੋਰ ਵੀ ਕਹੂੰ, ਜਿਨ੍ਹਾਂ ਨੇ ਵੀ ਸੋਸ਼ਲ ਮੀਡੀਆ ਤੇ ਆਉਣਾ ਹੈ, ਸਾਡੇ ਵੀਰਾਂ ਨੇ, ਪੰਜਾਬੀਆਂ ਨੇ, ਜਾਂ ਉਹ ਵਧੀਆ ਕੰਮ ਹੈ, ਕੋਈ ਗੱਲ ਨਹੀਂ, ਤੁਸੀਂ ਇਹਦੇ ਤੇ ਸ਼ੁਰੂ ਕਰੋ, ਅਸੀਂ ਤੁਹਾਡੀ ਹੈਲਪ ਕਰਾਂਗੇ ਜਿਨ੍ਹਾਂ ਨੂੰ ਵੀ ਲੋੜ ਹੈ। ਤੇ ਤੁਸੀਂ ਸੋਸ਼ਲ ਮੀਡੀਆ ਤੇ ਆਓ, ਆਪਣਾ ਨਾਮ ਬਣਾਓ, ਖੁੱਲ੍ਹ ਕੇ ਆਓ।
ਬਾਕੀ ਆਪਾਂ ਦੱਸਾਂਗੇ ਚੈਨਲ ਕਿਵੇਂ ਬਣਨਾ, ਕਿਵੇਂ ਇਹਨੂੰ ਗਰੋ ਕਰਨਾ ਹਨਾ, ਕਿਸ ਤਰ੍ਹਾਂ ਤੁਸੀਂ ਚੈਨਲ ਨੂੰ ਗਰੋ ਕਰ ਸਕਦੇ ਹੋ, ਸਾਰੇ ਤਰ੍ਹਾਂ ਦੀ ਜਾਣਕਾਰੀ ਆਪਾਂ ਦੇਵਾਂਗੇ।
ਹਾਂਜੀ ਹਾਂਜੀ,
ਚਲੋ ਜੀ ਠੀਕ ਆ, ਬਾਏ ਬਾਏ। ਵੀਡੀਓ ਕਾਫੀ ਲੰਮੀ ਹੋ ਗਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।